D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਸਮਾਣੇ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਫੋਰਸ ਲੱਗੀ ਹੈ ਤੇ ਇੱਥੋਂ ਦੀ ਸੀਐਮ ਸਾਹਿਬ ਨੇ ਲੰਘਣਾ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਸੀਐਮ ਸਾਹਿਬ ਦੇ ਲੰਘਣ ਦੇ ਨਾਲ ਲੋਕਾਂ ਨੂੰ ਕਿੰਨੀ ਦਿੱਕਤ ਆਉਂਦੀ ਹੈ। ਟ੍ਰੈਫਿਕ ਜਾਮ ਹੈ ਚੀਕਾ ਰੋਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ, ਕਈ ਕਿਲੋਮੀਟਰ ਤੱਕ ਰੋਡ ਜਾਮ ਹੋ ਗਈ ਹੋਣੀ ਹੈ, ਕਿਉਂਕਿ ਬੈਰੀਕੇਡ ਲਾ ਕੇ ਟਰਾਂਸਪੋਰਟ ਹੈ ਜਿਹੜੀ ਸਾਰੀ ਪੁਲਿਸ ਵੱਲੋਂ ਰੋਕੀ ਗਈ ਆ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ। ਇਹ ਰੋਡ ਵੀ ਪੂਰੀ ਤਰ੍ਹਾਂ ਜਾਮ ਹੈ। ਦੇਖ ਸਕਦੇ ਹੋ ਤੁਸੀਂ, ਟ੍ਰੈਫਿਕ ਰੋਕੀ ਗਈ ਹੈ ਸੀਐਮ ਸਾਹਿਬ ਦੇ ਲੰਘਣ ਦੇ ਕਰਕੇ। ਇੱਧਰ ਵੀ ਕਈ ਕਿਲੋਮੀਟਰ ਤੱਕ ਸੜਕ ਹੈ ਜਿਹੜੀ ਜਾਮ ਹੋ ਗਈ ਹੈ, ਕਿਉਂਕਿ ਟ੍ਰੈਫਿਕ ਹੈ ਜਿਹੜੀ ਜਾਮ ਕੀਤੀ ਹੋਈ ਹੈ ਤੇ ਸੀਐਮ ਸਾਹਿਬ ਨੇ ਹਜੇ ਪਤਾ ਨਹੀਂ ਕਦੋਂ ਆਉਣਾ ਹੈ। ਫੋਰਸ ਪੂਰੀ ਲੱਗੀ ਹੋਈ ਹੈ, ਸਾਰੀ ਸੜਕ ਹੈ ਜਿਹੜੀ ਇਹ ਖਾਲੀ ਕਰੀ ਗਈ ਹੈ। ਇਹ ਸਾਈਡ ਵੀ ਪੂਰੀ ਸੜਕ ਹੈ ਜਿਹੜੀ ਜਾਮ ਕੀਤੀ ਗਈ ਹੈ, ਕਿਉਂਕਿ ਇੱਥੋਂ ਦੀ ਸਾਡੇ ਸੀਐਮ ਸਾਹਿਬ ਨੇ ਲੰਘਣਾ ਹੈ। ਥੋੜ੍ਹੀ ਦੇਰ ਦੇ ਵਿੱਚ ਸੀਐਮ ਇੱਥੋਂ ਦੀ ਲੰਘਣਾ ਹੈ ਸੀਐਮ ਸਾਹਿਬ ਨੇ। ਦੇਖ ਸਕਦੇ ਹੋ ਤੁਸੀਂ, ਸੀਐਮ ਸਾਹਿਬ ਦਾ ਕਾਫਲਾ ਜਿਹੜਾ ਇਸ ਟਾਈਮ ਸਮਾਣੇ ਪਹੁੰਚ ਚੁੱਕਿਆ ਹੈ। ਦੋ ਗੱਡੀਆਂ, ਗੱਡੀਆਂ ਦਿਖਾਵਾਂਗੇ ਤੁਹਾਨੂੰ ਕਿ ਕਿੰਨੀਆਂ ਗੱਡੀਆਂ ਲਾ ਕੇ ਸੀਐਮ ਸਾਹਿਬ ਚੱਲਦੇ ਨੇ। ਤਿੰਨ ਗੱਡੀਆਂ, ਚਾਰ ਗੱਡੀਆਂ। ਇਹ ਖਾਸ ਚੀਜ਼ ਹੈ ਦੇਖਣ ਵਾਲੀ, ਪੰਜ ਗੱਡੀਆਂ, ਕਿ ਸਾਡੇ ਸੀਐਮ ਸਾਹਿਬ ਕਿੰਨੀਆਂ ਗੱਡੀਆਂ ਲੈ ਕੇ ਚੱਲਦੇ ਨੇ। ਛੇ ਗੱਡੀਆਂ।
ਦੇਖ ਕਿੰਨੀਆਂ ਗੱਡੀਆਂ ਜਾ ਰਹੀਆਂ ਨੇ ਬੋਲੇ ਨਾਲ।
ਸੱਤਵੀਂ ਗੱਡੀ ਲੰਘੀ ਹੈ, ਤੁਸੀਂ ਦੇਖ ਸਕਦੇ ਹੋ। 8, 9, 10, ਇਹ 11ਵੀਂ ਗੱਡੀ ਦੇ ਵਿੱਚ, ਇਸ ਦੇ ਵਿੱਚ ਸੀਐਮ ਸਾਹਿਬ ਗਏ ਨੇ। 12, 13, 14, 15, 16, 17, 18 ਗੱਡੀਆਂ ਦੇ ਵਿੱਚ ਸੀਐਮ ਸਾਹਿਬ ਦਾ ਕਾਫਲਾ ਜਿਹੜਾ ਇੱਥੋਂ ਦੀ ਲੰਘਿਆ ਹੈ, ਜਿਹੜਾ ਕਿ ਸੀਐਮ ਸਾਹਿਬ ਵੀਆਈਪੀ ਕਲਚਰ ਖਤਮ ਕੀਤਾ ਹੈ ਸੀਐਮ ਸਾਹਿਬ ਨੇ। ਉਹ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ 18 ਗੱਡੀਆਂ ਦੇ ਵਿੱਚ ਚੱਲਦੇ ਨੇ। ਤੇ ਦੇਖੋ ਕਿਵੇਂ ਧੱਜੀਆਂ ਉੱਡ ਰਹੀਆਂ ਨੇ ਆਪਦੇ ਹੀ ਬੋਲਾਂ ਦੀਆਂ। ਜਿਹੜਾ ਸੀਐਮ ਸਾਹਿਬ ਬੋਲ ਰਹੇ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅੱਜ ਉਹ 18-20 ਗੱਡੀਆਂ ਦੇ ਵਿੱਚ ਚੱਲਦੇ ਨੇ।